ਸਾਡੇ ਬਾਬਾ ਜਗਜੀਤ ਸਿੰਘ ਜੀ, ਜਿਹੜੇ ਬੁੱਢਾ ਦਲ ਦੇ ਇੱਥੋਂ ਦੇ ਇੰਚਾਰਜ ਨੇ, ਇਹਨਾਂ ਦਾ ਬਹੁਤ ਹੀ ਪਿਆਰਾ ਲਾਡਲਾ ਬੱਚਾ ਜਿਹੜਾ, ਜਿਨ੍ਹਾਂ ਦੀ ਉਮਰ ਜਿਹੜੀ ਹੈ ਤਕਰੀਬਨ ਅਜੇ ਚੌਵੀ ਪੱਚੀ ਸਾਲ ਸੀ, ਦਮਨਪ੍ਰੀਤ ਸਿੰਘ, ਆਪਾਂ ਨੂੰ ਸਦੀਵੀ ਵਿਛੋੜਾ ਦੇ ਗਿਆ ਬੱਚਾ ਦਮਨਪ੍ਰੀਤ ਸਿੰਘ। ਕਿਉਂਕਿ ਇਹ ਮਾਮਲਾ ਵਿਦੇਸ਼ ਦਾ ਹੈ ਤੇ ਇਹਨਾਂ ਨੂੰ ਵੀ ਸ਼ੱਕ ਹੈ ਕਿ ਕਿਤੇ ਕੋਈ ਲੁੱਟ ਖੋਹ ਉੱਧਰਲੇ ਜਾਂ ਕਿਸੇ ਨੇ ਕੋਈ ਉਹਦਾ ਜਿਵੇਂ ਮਰਡਰ ਕੀਤਾ ਹੁੰਦਾ। ਕਿਸ ਸ਼ੱਕੀ ਹਾਲਾਤਾਂ ਦੇ ਵਿੱਚ ਬੱਚੇ ਦੀ ਜਿਹੜੀ ਹੈ ਮੌਤ ਹੋਈ ਹੈ। ਸਾਡੇ ਬਾਬਾ ਜਗਜੀਤ ਸਿੰਘ ਜੀ, ਜਿਹੜੇ ਬੁੱਢਾ ਦਲ ਦੇ ਇੱਥੋਂ ਦੇ ਇੰਚਾਰਜ ਨੇ, ਤੇ ਇਹਨਾਂ ਦਾ ਬਹੁਤ ਹੀ ਪਿਆਰਾ ਲਾਡਲਾ ਬੱਚਾ ਜਿਹੜਾ, ਜਿਨ੍ਹਾਂ ਦੀ ਉਮਰ ਜਿਹੜੀ ਹੈ ਤਕਰੀਬਨ ਅਜੇ ਚੌਵੀ ਪੱਚੀ ਸਾਲ ਸੀ, ਦਮਨਪ੍ਰੀਤ ਸਿੰਘ, ਜਿਹੜਾ ਆਸਟ੍ਰੇਲੀਆ ਦੇ ਵਿੱਚ ਪੱਕਾ ਹੋ ਚੁੱਕਿਆ ਸੀ ਤੇ ਪਿਛਲੇ ਦਿਨੀ ਜਿਹੜਾ ਉੱਥੇ ਭਾਣਾ ਵਾਪਰਿਆ ਉਹ ਬਹੁਤ ਹੀ ਅਕਹਿ ਤੇ ਅਸਹਿ ਸੀ, ਤੇ ਜਿਹੜਾ ਉਹ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਿਆ ਬੱਚਾ ਦਮਨਪ੍ਰੀਤ ਸਿੰਘ। ਮੈਂ ਜਿੱਥੇ ਇਹਨਾਂ ਦੇ ਪਰਿਵਾਰ ਦੇ ਨਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜਾ ਗਹਿਰਾ ਦੁੱਖ ਪ੍ਰਗਟ ਕਰਨ ਵਾਸਤੇ ਪਹੁੰਚਿਆ, ਤੇ ਜਿਹੜਾ ਇਹਨਾਂ ਨੂੰ ਇਹ ਜਿਹੜਾ ਦੁੱਖ ਹੈ ਉਹ ਜਿਹੜਾ ਬਹੁਤ ਹੀ ਕਹਿਣਾ ਹੀ ਸੌਖਾ ਹੁੰਦਾ। ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਗੁਰੂ ਸਾਹਿਬ ਕਿਰਪਾ ਕਰਨ, ਦਮਨਪ੍ਰੀਤ ਸਿੰਘ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ 'ਚ ਸੁੱਖ ਸ਼ਾਂਤੀ, ਭਾਣਾ ਮੰਨਣ ਦਾ ਬਲ ਬਖਸ਼ਣ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਹੁਤ ਬੇਅੰਤ ਨੇ। ਤੇ ਨਾਲ ਹੀ ਜਿੱਥੇ ਮੈਂ ਪੰਜਾਬ ਸਰਕਾਰ ਤੇ ਜਿਹੜਾ ਹਿੰਦੁਸਤਾਨ ਦੀ ਸਰਕਾਰ, ਕਿਉਂਕਿ ਇਹ ਮਾਮਲਾ ਵਿਦੇਸ਼ ਦਾ ਹੈ ਤੇ ਇਹਨਾਂ ਨੂੰ ਵੀ ਸ਼ੱਕ ਹੈ ਕਿ ਕਿਤੇ ਕੋਈ ਲੁੱਟ ਖੋਹ ਉੱਧਰਲੇ ਜਾਂ ਕਿਸੇ ਨੇ ਕੋਈ ਉਹਦਾ ਜਿਵੇਂ ਮਰਡਰ ਕੀਤਾ ਹੁੰਦਾ, ਤੇ ਉਹ ਜ਼ਰੂਰ ਜਿਹੜੀ ਹੈ ਇਨਕੁਆਰੀ ਕਰਾ ਕੇ ਤੇ ਪਰਿਵਾਰ ਨੂੰ ਇਨਸਾਫ ਜਿਹੜਾ ਮਿਲਣਾ ਚਾਹੀਦਾ ਕਿ ਕਿਸ ਸ਼ੱਕੀ ਹਾਲਾਤਾਂ ਦੇ ਵਿੱਚ ਬੱਚੇ ਦੀ ਜਿਹੜੀ ਹੈ ਮੌਤ ਹੋਈ ਹੈ। ਕਈ ਵਾਰੀ ਉੱਧਰ ਵੀ ਇਹੋ ਜਿਹੇ ਹੁੰਦੇ ਨੇ ਬਹੁਤ ਹੀ ਜਿਹੜੇ ਲੁੱਟ ਖੋਹ ਵਾਲੇ, ਤੇ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਇਹ ਹੋ ਸਕਦਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਮੈਂ ਜਿੱਥੇ ਬਾਬਾ ਜਗਜੀਤ ਸਿੰਘ ਜੀ ਤੇ ਇਹਨਾਂ ਦੇ ਸਾਰੇ ਪਰਿਵਾਰ ਦੇ ਨਾਲ ਜਿਹੜਾ ਹਮੇਸ਼ਾ ਪਹਿਲਾਂ ਵੀ ਤੇ ਅੱਗੇ ਵੀ ਇਹਨਾਂ ਦੇ ਨਾਲ ਖੜ੍ਹਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਤੇ ਨਾਲ ਇਹਨਾਂ ਦੇ ਹਮੇਸ਼ਾ ਜਿਹੜੇ ਹੈ ਹਰ ਦੁੱਖ ਸੁੱਖ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਆ। ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ਣ। ਸਾਨੂੰ ਵੀ ਜਿੱਥੇ ਬੁੱਢਾ ਦਲ ਨੂੰ ਵੀ ਉਹਦਾ ਬੱਚੇ ਦਾ ਜਿਹੜਾ ਅ, ਇਸ ਦੁਨੀਆ ਤੋਂ ਚਲੇ ਜਾਣਾ, ਬੇਵਕਤ ਜਿਹੜੀ ਮੌਤ ਹੈ, ਉਹ ਬਹੁਤ ਹੀ ਦੁਖਦਾਈ ਹੈ। ਤੇ ਬੱਚੇ ਅਜੇ ਜਿਹੜਾ ਸੀ ਬੱਚਾ ਵਿਆਹਿਆ ਵੀ ਨਹੀਂ ਸੀ। ਗੁਰੂ ਸਾਹਿਬ ਕਿਰਪਾ ਕਰਨ, ਇਹੀ ਹੁਣ ਅਰਦਾਸ ਬੇਨਤੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ, ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।